ਇੱਕ ਪ੍ਰਾਊਡ ਫਾਦਰ ਦੇ ਨਾਲ ਰੂਬਰੂ ਕਰਾਉਣਾ ਹੈ, ਜਿਨ੍ਹਾਂ ਦੀਆਂ ਬੇਟੀਆਂ ਨੇ ਇੰਨੇ ਕੁ ਰਿਕਾਰਡ ਸੈੱਟ ਕੀਤੇ ਨੇ ਕਿ ਉਹਨਾਂ ਨੂੰ ਖੁਦ ਵੀ ਮਾਣ ਮਹਿਸੂਸ ਹੁੰਦਾ ਹੈ ਤੇ ਹਰ ਕਿਸੇ ਨੂੰ ਮਾਣ ਮਹਿਸੂਸ ਹੁੰਦਾ ਹੈ।
ਤੇ ਵੱਡੀ ਬੇਟੀ ਹਰਸ਼ਦੀਪ ਕੌਰ ਇੱਥੋਂ ਦੋ ਹਜ਼ਾਰ ਸੱਤ ਦੇ ਵਿੱਚ ਗਈ ਸੀ ਪਲੱਸ ਟੂ ਕਰਕੇ, ਤੇ ਇਹ ਸੀਗਾ ਉਹਨੂੰ ਕਈ ਤਰ੍ਹਾਂ ਸ਼ੌਕ ਸੀ ਪਹਿਲਾਂ ਹੀ ਵੀ ਮੈਂ ਡਰਾਈਵਿੰਗ ਕਰਨੀ ਹੈ, ਗੱਡੀ ਸਿੱਖਣੀ ਆ ਤੇ ਸਕਾਈ ਡਾਈਵਿੰਗ ਕਰਨੀ ਆ। ਮੈਂ ਮਤਲਬ ਪਹਿਲਾਂ ਤੋਂ ਸ਼ੁਰੂ ਤੋਂ ਉਹ ਬੜੇ ਬੜੇ ਸੁਪਨੇ ਦੇਖਦੀ ਸੀ ਵੀ ਅਸੀਂ ਆਹ ਕਰਨਾ ਸੀ, ਆਹ ਕਰਨਾ।
ਹਜੇ ਪਹਾੜੀ ਤਾਂ ਨਹੀਂ ਡਿਸਾਈਡ ਹੋਰ ਕਿਹੜੀ ਤੇ ਜਾਣਾ, ਕਿਉਂਕਿ ਐਵਰੈਸਟ ਉਹਨਾਂ ਦਾ ਡੈਡੀ ਨੇ ਕਿਹਾ ਤਾਂ ਸੋਚਿਆ, ਪਰ ਉਹਦੀ ਹਜੇ ਕਹਿੰਦੀ ਸੀ ਇੱਕ ਲੱਖ ਟ੍ਰੇਨਿੰਗ ਫੀਸ ਹੈ ਜਾਣ ਲਈ।
ਤੁਹਾਡਾ ਦਿਲ ਨਹੀਂ ਲਾਈਕ ਕੰਬਦਾ ਸੀ ਕਿ ਮੇਰੇ ਪੁੱਤਾਂ ਨਾਲੋਂ ਵੀ ਵੱਧ ਕੇ ਮੇਰੀਆਂ ਧੀਆਂ ਨੇ, ਵੀ ਇੰਨਾ ਜ਼ਿਆਦਾ ਰਿਸਕ ਹੈ ਇੱਕ ਤਰ੍ਹਾਂ ਦਾ, ਹੈ ਨਾ, ਇੰਨੀਆਂ ਐਡਵੈਂਚਰਸ ਚੀਜ਼ਾਂ ਉਹਨਾਂ ਨੂੰ ਕਰਨ ਦਾ ਸ਼ੌਂਕ ਹੈ, ਸੋ ਤੁਹਾਡੇ ਅੰਦਰ ਕਿੱਦਾਂ ਹੌਸਲਾ ਆ ਜਾਂਦਾ ਸੀਗਾ ਉਹਨਾਂ ਨੂੰ ਇਹ ਚੀਜ਼ਾਂ ਦੇ ਲਈ ਅਲਾਉ ਕਰਨ ਦਾ?
ਮੈਨੂੰ ਤਾਂ ਜ਼ਿਆਦਾਤਰ ਉਹ ਕਰਕੇ ਦੱਸਦੀ ਨੇ।
ਕਿਹਾ ਮੈਂ ਕਿਹਾ ਜੇ ਹਰਸ਼ ਵੀ ਇੰਨੇ ਉੱਪਰ ਜਾਓਗੇ ਤੁਸੀਂ ਇਕੱਲੇ ਹੋ, ਦੋ ਤਿੰਨ ਜਾਣੇ ਹੀ ਹੋਵੋਗੇ, ਤੇ ਜੇ ਕੋਈ ਪ੍ਰੋਬਲਮ ਆ ਜਾਏ, ਪੈਰ ਸਲਿੱਪ ਹੋ ਜਾਏ, ਕੁਛ ਹੋ ਜਾਏ, ਕੁਛ ਵੀ ਐਕਸੀਡੈਂਟ ਹੋ ਸਕਦਾ ਇਹੋ ਜਿਹੀ ਜਗ੍ਹਾ ਤੇ। ਤੇ ਉਹ ਕਹਿੰਦੀ ਮੰਮੀ ਪਰ ਇਹ ਇਸ ਤਰ੍ਹਾਂ ਸੋਚਣਾ ਕਿ ਕਿੰਨ ਇਸ ਧਰਤੀ ਦੇ ਉੱਤੇ ਉਹੋ ਜਿਹੀ ਜਗ੍ਹਾ ਜਿੱਥੇ ਦੋ ਚਾਰ ਬੰਦੇ ਜਾਂ ਦਸ ਬੰਦੇ ਹੀ ਦੇਖਦੇ ਆ, ਉਹਨਾਂ 'ਚ ਨਾਮ ਆਉਣਾ ਕਹਿੰਦੀ ਵੱਡੀ ਗੱਲ ਹੁੰਦੀ ਹੈ।
ਸੋ ਬਾਈ ਪ੍ਰੋਫੈਸ਼ਨ ਉਹਨਾਂ ਨੂੰ ਕਿਸ ਚੀਜ਼ ਦਾ ਕਰੇਜ਼ ਹੈ, ਕੀ ਬਣਨਾ ਚਾਹੁੰਦੀਆਂ ਨੇ ਜਾਂ ਬਣ ਗਈਆਂ ਨੇ, ਇਹ ਵੀ ਮੈਂ ਜ਼ਰੂਰ ਜਾਣਨਾ ਚਾਹੂੰਗੀ ਦੋਨੋਂ ਬੇਟੀਆਂ ਬਾਰੇ।
ਉਹ ਜਿਵੇਂ ਛੋਟੀ ਬੇਟੀ ਦੇ ਮਨ ਦੇ ਵਿੱਚ ਹੈਗਾ ਵੀ ਮੈਂ ਨਾਸਾ ਜੁਆਇਨ ਕਰਨਾ, ਮੈਂ Scientist ਬਣਨਾ, ਵੀ ਮੈਂ Scientist ਬਣਨਾ। ਉਹ ਹੁਣ ਜਿਹੜੀ ਕੈਂਸਰ ਦੀ ਰਿਸਰਚ ਕਰ ਰਹੀ ਆ ਵੀ ਜਿਹੜੇ ਜੀਨਸ ਨੇ ਕੈਂਸਰ ਦੇ ਉਹ ਮਾਂ ਤੋਂ ਬੱਚੇ 'ਚ ਕਿਵੇਂ ਜਾਂਦੇ ਆ, ਵੀ ਇਹੋ ਜਿਹੀ ਕੋਈ ਮੈਡੀਸਨ ਬਣਾਉਣੀ ਆ ਜਿਹਦੇ 'ਚ ਉਹ ਕੋਸ਼ਿਸ਼ ਕਰ ਰਹੀ ਆ ਵੀ ਉਹ ਗਾਹਾਂ ਜੀਨ ਜਾਣ ਨਾ ਬੱਚੇ 'ਚ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ ਇੱਕ ਐਸੀ ਖਾਸ ਪਰਸਨੈਲਿਟੀ ਦੇ ਨਾਲ ਤੁਹਾਨੂੰ ਮੈਂ ਰੂਬਰੂ ਕਰਾਉਣਾ, ਇੱਕ ਪ੍ਰਾਊਡ ਫਾਦਰ ਦੇ ਨਾਲ ਰੂਬਰੂ ਕਰਾਉਣਾ ਹੈ, ਜਿਨ੍ਹਾਂ ਦੀਆਂ ਬੇਟੀਆਂ ਨੇ ਇੰਨੇ ਕੁ ਰਿਕਾਰਡ ਸੈੱਟ ਕੀਤੇ ਨੇ ਕਿ ਉਹਨਾਂ ਨੂੰ ਖੁਦ ਵੀ ਮਾਣ ਮਹਿਸੂਸ ਹੁੰਦਾ ਹੈ ਤੇ ਹਰ ਕਿਸੇ ਨੂੰ ਮਾਣ ਮਹਿਸੂਸ ਹੁੰਦਾ ਹੈ। ਸੋ ਦੁਨੀਆ 'ਚ ਚੰਗਾ ਨਾਮ ਕਮਾ ਚੁੱਕੀਆਂ ਇਹਨਾਂ ਦੀਆਂ ਬੇਟੀਆਂ ਹਰਸ਼ ਤੇ ਰੂਪਲੀਨ। ਉਹ ਤਾਂ ਫਿਲਹਾਲ ਸਾਡੇ ਨਾਲ ਨਹੀਂ ਨੇ, ਉਹ ਤਾਂ ਫੋਰਨ ਕੰਟਰੀ ਦੇ ਵਿੱਚ ਸੈਟਲ ਡਾਊਨ ਨੇ, ਲੇਕਿਨ ਉਹਨਾਂ ਦੇ ਫਾਦਰ ਸਾਡੇ ਨਾਲ ਹੈਗੇ ਨੇ। ਉਹਨਾਂ ਦੇ ਨਾਲ ਖਾਸ ਗੱਲਬਾਤ ਕਰਾਂਗੇ ਔਰ ਜ਼ਰੂਰ ਜਾਣਾਂਗੇ ਕਿ ਕਿਹੜੇ ਕਿਹੜੇ ਰਿਕਾਰਡ ਜਿਹੜੇ ਨੇ ਹਰਸ਼ ਔਰ ਰੂਪਲੀਨ ਨੇ ਜਿਹੜੇ ਨੇ ਸੈੱਟ ਕੀਤੇ ਨੇ। ਸਰ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਦੈਨਿਕ ਸਵੇਰਾ ਤੇ ਤੁਹਾਡਾ।
Thank you, ਸ਼ੁਕਰੀਆ ਤੇ ਤੁਸੀਂ ਇੱਥੇ ਆਏ।
ਜੀ
ਤੇ ਵੱਡੀ ਬੇਟੀ ਹਰਸ਼ਦੀਪ ਕੌਰ ਇੱਥੋਂ ਦੋ ਹਜ਼ਾਰ ਸੱਤ ਦੇ ਵਿੱਚ ਗਈ ਸੀ ਪਲੱਸ ਟੂ ਕਰਕੇ।
ਜੀ
ਉਹਨੇ ਸਟੱਡੀ ਕੀਤੀ ਸੀਗੀ ਆਪਣੇ ਗੁਰੂ ਨਾਨਕ ਪਬਲਿਕ ਸਕੂਲ ਸਰਾਭਾ ਨਗਰ ਤੋਂ ਅਤੇ ਉੱਥੇ ਜਾ ਕੇ ਸਟੱਡੀ ਬੇਸ 'ਤੇ ਗਈ ਸੀ, ਸਟੱਡੀ ਕਰਨ ਗਈ ਸੀ।
ਜੀ।
ਅਤੇ ਇਹ ਸੀਗਾ ਉਹਨੂੰ ਕਈ ਤਰ੍ਹਾਂ ਸ਼ੌਕ ਸੀ ਪਹਿਲਾਂ ਹੀ ਵੀ ਮੈਂ ਡਰਾਈਵਿੰਗ ਕਰਨੀ ਹੈ, ਗੱਡੀ ਸਿੱਖਣੀ ਆ ਅਤੇ ਸਕਾਈ ਡਾਈਵਿੰਗ ਕਰਨੀ ਆ। ਮੈਂ ਮਤਲਬ ਪਹਿਲਾਂ ਤੋਂ ਸ਼ੁਰੂ ਤੋਂ ਉਹ ਬੜੇ ਬੜੇ ਸੁਪਨੇ ਦੇਖਦੀਆਂ ਸੀ ਵੀ ਅਸੀਂ ਆਹ ਕਰਨਾ, ਅਸੀਂ ਆਹ ਕਰਨਾ। ਅਤੇ ਉਹ ਸਾਕਾਰ ਕਿਵੇਂ ਕਰ ਰਹੇ ਆ।
ਸਰ ਥੋੜ੍ਹਾ ਇਮੋਸ਼ਨਲ ਹੋ ਰਹੇ ਨੇ, ਬਣਦਾ ਹੈ ਕਿਉਂਕਿ ਬੜਾ ਮਾਣ ਮਹਿਸੂਸ ਹੁੰਦਾ ਹੈ ਜਦੋਂ ਕੁੜੀਆਂ ਮੁੰਡਿਆਂ ਨਾਲੋਂ ਵੀ ਵੱਧ ਕੇ ਹੋਣ ਔਰ ਉਹ ਨਾਮ ਰੋਸ਼ਨ ਕਰਨ, ਅਤੇ ਬਹੁਤ ਹੀ ਜ਼ਿਆਦਾ ਉੱਚੀਆਂ ਉੱਚੀਆਂ ਪਹਾੜੀਆਂ 'ਤੇ ਜਾ ਕੇ ਉਹਨਾਂ ਨੇ ਕਈ ਕਈ ਕਿਲੋਮੀਟਰ ਦੀ ਯਾਤਰਾ ਤੈਅ ਕਰਕੇ ਮੁਕਾਮ ਹਾਸਿਲ ਕੀਤੇ ਨੇ, ਕਈ ਉਹਨਾਂ ਨੂੰ ਓਪੋਰਚੁਨਿਟੀਜ਼ ਵੀ ਮਿਲੀਆਂ ਨੇ। ਸੋ ਸਰ ਜ਼ਰੂਰ ਸਭ ਤੋਂ ਪਹਿਲਾਂ ਰਿਕਾਰਡ ਉਹਨਾਂ ਨੇ ਕਿਹੜਾ ਸੈੱਟ ਕੀਤਾ ਸੀ?
ਸਭ ਤੋਂ ਪਹਿਲਾਂ ਤਾਂ ਉਹਨੇ ਸਟੱਡੀ ਕੀਤੀ ਜਾ ਕੇ ਯੂ ਐਸ ਏ 'ਚ।
ਜੀ।
ਫਿਰ ਉਹਨੇ ਸਟੱਡੀ ਕਰਕੇ ਮਤਲਬ ਨਾਲ ਨਾਲ ਜੋਬ ਵੀ ਕੀਤੀ, ਨਾਲ ਨਾਲ ਸਟੱਡੀ ਕੀਤੀ।
ਜੀ।
ਅਤੇ ਉਹਨੇ ਫਿਰ ਨਾਸਾ ਜੁਆਇਨ ਕੀਤੀ।
ਜੀ।
ਨਾਸਾ ਦੇ ਵਿੱਚ ਐਜ ਏ ਅਕਾਊਂਟੈਂਟ ਦੇ ਰੂਪ 'ਚ ਉਹਨੇ ਉੱਥੇ ਜੁਆਇਨ ਕੀਤੀ। ਡੇਢ ਦੋ ਸਾਲ ਨਾਸਾ 'ਚ ਕੰਮ ਕੀਤਾ ਅਤੇ ਇਸ ਟਾਈਮ ਉਹ ਮੈਡੀਸਨ ਕੰਪਨੀ 'ਚ ਆ ਸਨ ਫਰਾਂਸਿਸਕੋ।
ਹੂੰ।
ਅਤੇ ਫਿਰ ਉਹਨੇ ਇਹ ਕੀਤਾ ਸੀਗਾ, ਆਪਣੇ ਸ਼ੌਕ ਸੀ, ਐਵਰੈਸਟ ਬੇਸ 'ਤੇ ਗਈਆਂ ਸੀ ਦੋਨੋਂ ਭੈਣਾਂ। ਕਿ ਗ੍ਰੇਸ ਪੀਕ ਪਹਾੜੀ ਅਮਰੀਕਾ ਦੀ ਉੱਚੀ ਪਹਾੜੀ ਹੈ, ਉਹ ਵੀ ਸਰ ਕੀਤੀ।
ਜੀ।
ਅਤੇ ਨੈਕਸਟ ਈਅਰ ਇਹਨਾਂ ਨੇ ਹੁਣ ਕੀਤੀ ਆ, ਦੋ ਕੁ ਮਹੀਨੇ ਪਹਿਲਾਂ ਗਈਆਂ ਸੀਗੀਆਂ ਕਿਲੀਮੰਜਾਰੋ, ਅਫਰੀਕਾ ਦੀ ਪਹਾੜੀ ਸਭ ਤੋਂ ਉੱਚੀ ਪਹਾੜੀ ਆ, ਉਹ ਸਰ ਕਰਕੇ ਆਏ ਸੀਗੇ। ਅਤੇ ਜਿਹੜਾ ਲਾਸਟ ਸਫ਼ਰ ਸੀ ਉਹਦਾ, ਇਹ ਦਸ ਦਿਨ ਦਾ ਸਫ਼ਰ ਸੀ, ਪੈਦਲ ਯਾਤਰਾ ਸੀ ਸਾਰੀ। ਅਤੇ ਲਾਸਟ ਦੇ ਵਿੱਚ ਇਹਨਾਂ ਜਿਹੜਾ ਆਖਰੀ ਤੈਅ ਕੀਤਾ ਉਹ ਛੱਬੀ ਘੰਟੇ ਦਾ ਸਫ਼ਰ ਸੀ।
ਓਕੇ।
ਛੱਬੀ ਘੰਟੇ ਲਗਾਤਾਰ ਪੈਦਲ ਚੱਲਣਾ ਸੀ ਇਹਨਾਂ ਨੇ ਔਰ ਰਾਤ ਨੂੰ ਸਫ਼ਰ ਕਰਨਾ ਸੀ ਜ਼ਿਆਦਾਤਰ, ਕਿਉਂਕਿ ਦਿਨੇ ਉੱਥੇ ਦੱਸਦੇ ਆ ਵੀ ਤੂਫਾਨ ਵਗੈਰਾ ਕਾਫੀ ਆਉਂਦੇ ਆ, ਠੰਡ ਬਹੁਤ ਜ਼ਿਆਦਾ ਹੁੰਦੀ ਹੈ। ਇਸ ਕਰਕੇ ਸਾਰਾ ਸਫ਼ਰ ਰਾਤੀ ਤੈਅ ਕੀਤਾ ਸੀ ਔਰ ਸਵੇਰੇ ਸੂਰਜ ਚੜ੍ਹਦੇ ਕਿਰਨ ਦੇ ਨਾਲ ਇਹ ਉੱਥੇ ਟੋਪ 'ਤੇ ਪਹੁੰਚੇ ਸੀ ਦੋਨੇ ਹੀ।
ਓਕੇ। ਸੋ ਸਰ ਬੱਚੇ ਬਹੁਤ ਪਿਆਰੇ ਹੁੰਦੇ ਨੇ ਔਰ ਇੰਨੇ ਵੱਡੇ ਵੱਡੇ ਰਿਸਕ ਲਏ ਤੁਹਾਡੀਆਂ ਬੇਟੀਆਂ ਨੇ, ਬੈਨੀਪਾਲ ਗਰਲਸ ਨੇ, ਅਤੇ ਤੁਹਾਡਾ ਦਿਲ ਨਹੀਂ ਲਾਈਕ ਕੰਬਦਾ ਸੀ ਕਿ ਮੇਰੇ ਪੁੱਤਾਂ ਨਾਲੋਂ ਵੀ ਵੱਧ ਕੇ ਮੇਰੀਆਂ ਧੀਆਂ ਨੇ, ਵੀ ਇੰਨਾ ਜ਼ਿਆਦਾ ਰਿਸਕ ਆ ਇੱਕ ਤਰ੍ਹਾਂ ਦਾ ਹੈ ਨਾ, ਇੰਨੀਆਂ ਐਡਵੈਂਚਰਸ ਚੀਜ਼ਾਂ ਉਹਨਾਂ ਨੂੰ ਕਰਨ ਦਾ ਸ਼ੌਂਕ ਹੈ। ਸੋ ਤੁ ਤੁਹਾਡੇ ਅੰਦਰ ਕਿੱਦਾਂ ਹੌਸਲਾ ਆ ਜਾਂਦਾ ਸੀਗਾ ਉਹਨਾਂ ਨੂੰ ਇਹ ਚੀਜ਼ਾਂ ਦੇ ਲਈ ਅਲਾਓ ਕਰਨ ਦਾ?
ਮੈਨੂੰ ਤਾਂ ਜ਼ਿਆਦਾਤਰ ਉਹ ਕਰਕੇ ਹੀ ਦੱਸਦੀਆਂ ਨੇ,
ਅੱਛਾ।
ਕਿਉਂਕਿ ਉਹਨਾਂ ਉਹਨਾਂ ਹੁੰਦਾ ਵੀ ਡੈਡੀ ਨੂੰ ਫਿਕਰ ਕਰਨਗੇ ਵੀ ਤੁਸੀਂ ਕਿਵੇਂ ਜਾਓਗੀਆਂ ਉੱਥੇ, ਰਸਤੇ 'ਚ ਔਖਾ ਹੋਊਗਾ, ਮੈਨੂੰ ਰੋਕ ਨਾ ਦੇਣ, ਟੋਕਣ ਨਾ।
ਹਾਂ। ਹਾਂ।
ਉਹ ਐਕਚੁਅਲੀ ਜਦੋਂ ਸਰ ਕਰਕੇ ਦੱਸਦੀ ਵੀ ਡੈਡੀ ਅਸੀਂ ਅੱਜ ਆਹ ਅਸੀਂ ਸਰ ਕਰ ਲਿਆ, ਅਤੇ ਫਿਰ ਅਸੀਂ ਖੁਸ਼ੀ ਹੁੰਦੀ ਹੈ ਉਸ ਚੀਜ਼ ਦੀ।
ਅੱਛਾ।
ਅਤੇ
ਵੈਸੇ ਦੱਸ ਦਿੰਦੀ ਹਾਂ ਕਿ ਅਸੀਂ ਅਫਰੀਕਾ ਜਾ ਰਹੇ ਹਾਂ, ਘੁੰਮਣ ਜਾ ਰਹੇ ਹਾਂ। ਮੈਨੂੰ ਪਤਾ ਸੀ ਕਿ ਉਹਨਾਂ ਨੇ ਕੀ ਕੰਮ ਕਰਨਾ, ਪਰ ਇਹ ਥੋੜ੍ਹਾ ਜਿਹਾ ਇਮੋਸ਼ਨਲ ਹੋ ਜਾਂਦੇ ਆ, ਡਰ ਜਾਂਦੇ, ਤਾਂ ਕਰਕੇ ਬਾਅਦ 'ਚ ਦੱਸਿਆ ਫਿਰ।
ਸੋ ਉਹਨਾਂ ਦੇ ਮਦਰ ਵੀ ਸਾਡੇ ਨਾਲ ਹੈਗੇ ਨੇ, ਜ਼ਰੂਰ ਮਾਂ ਤੋਂ ਵੀ ਬਹੁਤ ਸਾਰੀਆਂ ਸਵਾਲ ਪੁੱਛਾਂਗੇ, ਗੱਲਾਂ ਕਰਾਂਗੇ। ਪਰ ਇੱਕ ਚੀਜ਼ ਹੋਰ ਸਰ, ਹੋਰ ਵੀ ਉਹਨਾਂ ਨੂੰ ਬਹੁਤ ਸ਼ੌਕ ਨੇ, ਕਿਉਂਕਿ ਹਰ ਚੀਜ਼ ਲਈ ਸਾਨੂੰ ਪਹਿਲਾਂ ਟ੍ਰੇਨਿੰਗਸ ਲੈਣੀਆਂ ਪੈਂਦੀਆਂ ਨੇ, ਪਹਿਲਾਂ ਪ੍ਰੈਪਰੇਸ਼ਨਸ ਕਰਨੀਆਂ ਪੈਂਦੀਆਂ ਨੇ, ਬਹੁਤ ਕੁਝ ਬਰੀਕੀਆਂ ਸਿੱਖਣੀਆਂ ਪੈਂਦੀਆਂ ਨੇ। ਸੋ ਜਿਸ ਤਰ੍ਹਾਂ ਅਸੀਂ ਆਫ ਕੈਮਰਾ ਗੱਲ ਕਰ ਰਹੇ ਸੀ ਕਿ ਆਨਲਾਈਨ ਟ੍ਰੇਨਿੰਗ ਦੇ ਜ਼ਰੀਏ ਹੀ ਉਹਨਾਂ ਨੇ ਸਾਰਾ ਕੁਝ ਕੀਤਾ। ਸੋ ਇਹ ਚੀਜ਼ਾਂ ਆਨਲਾਈਨ, ਇੰਨੀ ਜ਼ਿਆਦਾ ਆਨਲਾਈਨ ਰਿਸਰਚ ਦੇ ਨਾਲ ਕਿਸ ਤਰ੍ਹਾਂ ਪੋਸੀਬਲ ਹੁੰਦੀਆਂ ਨੇ?
ਉਹ ਜਿਵੇਂ ਵੱਡੀ ਬੇਟੀ ਆ, ਉਹਨੂੰ ਜ਼ਿਆਦਾ ਸ਼ੌਕ ਹੋਣ ਕਰਕੇ ਜ਼ਿਆਦਾ ਰਿਸਰਚ ਕਰਦੀ, ਹਰ ਵੇਲੇ ਉਹਦਾ ਦਿਮਾਗ ਇਸ ਇਸ ਚੀਜ਼ 'ਚ ਰਹਿੰਦਾ ਵੀ ਮੈਂ ਕੋਈ ਚੀਜ਼ ਨਵੀਂ ਕਰਾਂ, ਉਹ ਗੱਲ ਕਰਾਂ ਵੀ ਜਿਹੜੀ ਬੱਚੇ ਨਹੀਂ ਕਰ ਸਕਦੇ ਜਾਂ ਕੁੜੀਆਂ ਨਹੀਂ ਕਰ ਸਕਦੀਆਂ, ਉਹਨੂੰ ਪ੍ਰਾਊਡ ਫੀਲ ਕਰਦੀ ਹੈ ਉਸ ਗੱਲ 'ਤੇ।
ਅੱਛਾ ਜੀ। ਹੂੰ
ਅਤੇ ਹੁਣ ਜਦੋਂ ਉਹਨੇ ਕਿਲੀਮੰਜਾਰੋ ਸਰ ਕੀਤੀ ਆ, ਅਤੇ ਹੁਣ ਮੇਰਾ ਹੌਸਲਾ ਖੁੱਲ੍ਹ ਗਿਆ ਉਹਨਾਂ ਨਾਲ ਵੀ ਚਲੋ ਲੜਕੀਆਂ ਕਰ ਸਕਦੀਆਂ ਨੇ।
ਹੂੰ
ਅਤੇ ਹੁਣ ਉਹ ਐਵਰੈਸਟ ਦੀ ਤਿਆਰੀ ਕਰਦੀ ਸੀ, ਮੈਂ ਉਹਨੂੰ ਫਿਰ ਯੈਸ ਕਰਤੀ, ਮੈਂ ਚਲੋ ਕੋਈ ਗੱਲ ਨਹੀਂ, ਤੁਸੀਂ ਐਡਾ ਵੱਡਾ ਕੰਮ ਕੀਤਾ ਤਾਂ ਹੁਣ ਉਹ ਵੀ ਨਾਲ ਹੀ ਕਰੋ, ਕੋਈ ਗੱਲ ਨਹੀਂ।
ਹੂੰ
ਅਤੇ ਉਹ ਮਤਲਬ ਪਹਿਲਾਂ ਡਰ ਜ਼ਰੂਰ ਲੱਗਦਾ ਸ਼ੁਰੂ ਸ਼ੁਰੂ ਦੇ ਵਿੱਚ, ਜਦੋਂ ਇੱਕ ਵਾਰ ਬੱਚਾ ਕਰ ਲੈਂਦਾ ਫਿਰ ਸਾਨੂੰ ਪਤਾ ਲੱਗ ਜਾਂਦਾ ਵੀ ਬੱਚਾ ਕਰ ਸਕਦਾ, ਵੀ ਇਹਨੂੰ ਕਰਨ ਦਿਓ, ਕੋਈ ਗੱਲ ਨਹੀਂ।
ਹੂੰ ਹੂੰ ਹੂੰ
ਕਿਉਂਕਿ ਜਦੋਂ ਛੋਟੀ ਬੇਟੀ ਪਹਿਲਾਂ ਗਈ ਸੀ, ਕਲੀਵਲੈਂਡ ਜਾਣਾ ਸੀ ਉਹਨੇ ਸਟੱਡੀ ਵਾਸਤੇ, ਉਹਨੇ ਜਾਣਾ ਸੀ ਕੈਲੀਫੋਰਨੀਆ ਤੋਂ, ਉਹ ਕੋਈ ਚਾਰ ਪੰਜ ਘੰਟੇ ਦੀ ਫਲਾਈਟ ਸੀ।
ਹੂੰ
ਅਤੇ ਉਹ ਨਾ ਮੈਨੂੰ ਕਹਿਣ ਲੱਗੀ, ਡੈਡੀ ਮੈਂ ਬਾਈ ਟ੍ਰੇਨ ਸਫ਼ਰ ਕਰਨਾ,
ਹੂੰ
ਪੂਰਾ ਅਮਰੀਕਾ ਦੇਖਣਾ।
ਪੂਰਾ ਅਮਰੀਕਾ ਦੇਖਣਾ। ਮੈਂ ਕਿਹਾ ਵੀ ਤੂੰ ਐਂ ਕਰ, ਬਾਈ ਟ੍ਰੇਨ ਨਾ ਜਾ, ਬਾਈ ਏਅਰ ਜਾ, ਟ੍ਰੇਨ ਤੈਨੂੰ ਦੋ ਤਿੰਨ ਦਿਨ ਲੱਗਣੇ ਨੇ, ਤਿੰਨ ਰਾਤਾਂ ਲੱਗਣੀਆਂ, ਵੀ ਬਹੁਤ ਔਖਾ ਹੋਊਗਾ।
ਹੂੰ
ਕਹਿੰਦੇ ਨਹੀਂ ਡੈਡੀ, ਮੈਂ ਪੂਰਾ ਅਮਰੀਕਾ ਦੇਖਣਾ, ਵੀ ਅਮਰੀਕਾ ਦੇ ਵਿੱਚ ਕਿਹੋ ਜਿਹੇ ਮੌਸਮ ਆਉਂਦੇ ਆ, ਰਾਹ 'ਚ ਕੀ ਕੀ ਪਹਾੜੀਆਂ ਆਉਂਦੀਆਂ, ਮੈਂ ਸਾਰੀਆਂ ਦੇਖਣੀਆਂ ਨੇ।
ਹੂੰ
ਅਤੇ ਪਰ ਉਹ ਤਿੰਨ ਦਿਨ ਸਫ਼ਰ ਪੂਰਾ ਇੰਜੋਏ ਕਰਦੀ ਸੀ। ਅਸੀਂ ਸਾਨੂੰ ਇੱਥੇ ਟੈਨਸ਼ਨ ਹੁੰਦੀ ਸੀ ਵੀ ਕਿਵੇਂ ਹੋਊ, ਬੱਚਾ ਔਖਾ ਨਾ ਹੋਵੇ, ਉਹਦੇ ਪ੍ਰੋਬਲਮ ਨਾ ਹੋਵੇ, ਕਿਉਂਕਿ ਅਸੀਂ ਇੱਥੇ ਇੰਡੀਆ ਦੇਖਿਆ ਸੀਗਾ।
ਸਾਨੂੰ ਇੰਡੀਆ ਦੀ ਟ੍ਰੇਨ ਨਜ਼ਰ ਆਉਂਦੀ ਸੀ ਵੀ ਰਸ਼, ਧੱਕੇ।
ਅਤੇ ਫਿਰ ਉਹਨੇ ਦੱਸਿਆ ਵੀ ਡੈਡੀ ਇੱਥੇ ਸਾਨੂੰ ਕੋਈ ਪ੍ਰੋਬਲਮ ਨਹੀਂ, ਪਰ ਫਿਰ ਵੀ ਉਹ ਤਿੰਨ ਦਿਨ ਸਫ਼ਰ ਕਰਕੇ ਆਪਦਾ ਕਲੀਵਲੈਂਡ ਗਈ।
ਹੂੰ ਤੇ ਸਰ, ਮਤਲਬ ਜਿਸ ਤਰ੍ਹਾਂ ਤੁਸੀਂ ਦੱਸਿਆ ਹਨਾ ਕਿ ਇਹ ਰਿਸਰਚ ਦੇ ਨਾਲ ਇੱਥੇ ਤੱਕ ਪਹੁੰਚੀਆਂ, ਸੋ ਵੈਸੇ ਵੀ ਉਹਨਾਂ ਦਾ ਕੁਝ ਪ੍ਰੋਫੈਸ਼ਨਲੀ ਵੀ ਕੁਝ ਕਰਨ ਦੀ ਇੱਛੁਕ ਹੋਣਗੀਆਂ, ਕਿਉਂਕਿ ਇਹ ਤਾਂ ਚਲੋ ਇੱਕ ਸੈਪਰੇਟਲੀ ਉਹਨਾਂ ਦਾ ਇੰਟਰਸਟ ਸੀ, ਉਹਨਾਂ ਨੇ ਰਿਕਾਰਡਸ ਬਣਾਏ ਨੇ ਔਰ ਬਣਾ ਵੀ ਰਹੀਆਂ ਨੇ।
ਹਾਂਜੀ,
ਸੋ ਬਾਏ ਪ੍ਰੋਫੈਸ਼ਨ ਉਹਨਾਂ ਨੂੰ ਕਿਸ ਚੀਜ਼ ਦਾ ਕਰੇਜ਼ ਹੈ, ਕੀ ਬਣਨਾ ਚਾਹੁੰਦੀਆਂ ਨੇ ਜਾਂ ਬਣ ਗਈਆਂ ਨੇ, ਇਹ ਵੀ ਮੈਂ ਜ਼ਰੂਰ ਜਾਣਨਾ ਚਾਹੂੰਗੀ ਦੋਨੋਂ ਬੇਟੀਆਂ ਬਾਰੇ।
ਦੇਖੋ ਹਜੇ ਤਾਂ ਉਹਨਾਂ ਦੀ ਉਮਰ ਕੁਛ ਨਹੀਂ ਹੈ, ਤੁਹਾਨੂੰ ਜ਼ਿੰਦਗੀ ਦੇ ਵਿੱਚ ਗਾਹਾਂ ਜਾ ਕੇ ਬਹੁਤ ਕੁਛ ਕਰਨਾ।
ਜੀ।
ਕੋਈ ਜਿਵੇਂ ਛੋਟੀ ਬੇਟੀ ਦੇ ਮਨ ਦੇ ਵਿੱਚ ਹੈਗਾ ਵੀ ਮੈਂ ਨਾਸਾ ਜੁਆਇਨ ਕਰਨੀ, ਮੈਂ ਸਾਇੰਟਿਸਟ ਬਣਨਾ,
ਓਕੇ ਓਕੇ।
Scientist ਬਣਨਾ ਮਤਲਬ।
ਵੀ ਮੈਂ ਸਾਇੰਟਿਸਟ ਬਣਨਾ।
ਹੂੰ
ਅਤੇ ਉਹ ਨਾਲ ਨਾਲ ਕੈਂਸਰ 'ਤੇ ਰਿਸਰਚ ਕਰ ਰਹੀ ਹੈ ਵੀ ਇੱਕ ਮੈਂ ਪਬਲਿਕ ਦੀ ਹੈਲਪ ਕਰਨੀ ਹੈ, ਜਨਤਾ ਦੀ ਸੇਵਾ ਕਰਨੀ ਹੈ। ਉਹਦੇ ਮਨ 'ਚ ਇਹੀ ਰਹਿੰਦਾ। ਉਹ ਹੁਣ ਜਿਹੜੀ ਕੈਂਸਰ ਦੀ ਰਿਸਰਚ ਕਰ ਰਹੀ ਆ ਵੀ ਜਿਹੜੇ ਜੀਨਸ ਨੇ ਕੈਂਸਰ ਦੇ, ਉਹ ਮਾਂ ਤੋਂ ਬੱਚੇ 'ਚ ਕਿਵੇਂ ਜਾਂਦੇ ਆ, ਵੀ ਇਹੋ ਜਿਹੀ ਕੋਈ ਮੈਡੀਸਨ ਬਣਾਉਣੀ ਆ ਜਿਹਦੇ 'ਚ ਉਹ ਕੋਸ਼ਿਸ਼ ਕਰ ਰਹੀ ਆ ਵੀ ਉਹ ਗਾਹਾਂ ਜੀਨ ਜਾਣ ਨਾ ਬੱਚੇ 'ਚ, ਵੀ ਜੇ ਇੱਕ ਮਾਂ ਨੂੰ ਪ੍ਰੋਬਲਮ ਆ ਜਾਂ ਬਾਪ ਡੈਡੀ ਨੂੰ ਪ੍ਰੋਬਲਮ ਆ, ਉਹ ਬੱਚੇ ਨਾ ਜਾਣ। ਉਹ ਇਹ ਇਹ ਸ਼ੌਕ ਆ ਉਹਨੂੰ ਵੀ ਅਸੀਂ ਕਿਸੇ ਨਾ ਕਿਸੇ ਦੀ ਹੈਲਪ ਕਰੀਏ, ਕੰਮ ਆਈਏ, ਵੱਧ ਤੋਂ ਵੱਧ ਪਬਲਿਕ ਦੇ ਲੋਕਾਂ ਦਾ ਅਸੀਂ ਕੁਛ ਨਾ ਕੁਛ ਸੁਧਾਰ ਕਰ ਸਕੀਏ। ਇਹ ਉਹ ਇਸ ਚੀਜ਼ 'ਚ ਲੱਗੀਆਂ ਰਹਿੰਦੀਆਂ ਦੋਨੇ ਹੀ। ਹੁਣ ਵੱਡੀ ਬੇਟੀ ਮੈਡੀਸਨ ਕੰਪਨੀ 'ਚ ਆ ਅਤੇ ਉਹਨੇ ਸਨ ਫਰਾਂਸਿਸਕੋ ਰਹਿੰਦੀ ਹੈ ਅਤੇ ਅੱਠ ਦਸ ਕੰਟਰੀ ਕੰਟਰੀ ਡੇਲੀ ਉਹਨੇ ਹਰ ਸਾਲ ਵਿਜ਼ਿਟ ਕਰਨਾ ਹੁੰਦੇ ਆ, ਵੀ ਲਾ ਕੇ ਉੱਥੇ ਪਬਲਿਕ ਨੂੰ ਮਿਲਣਾ ਹੁੰਦਾ ਵੀ ਕੀ ਕੀ ਪ੍ਰੋਬਲਮਸ ਆਉਂਦੀਆਂ ਨੇ ਮੈਡੀਸਨ ਤੋਂ, ਕਿਵੇਂ ਆ, ਉਹ ਸਾਰਾ ਆ ਕੇ ਕੰਪਨੀ ਨੂੰ ਦੱਸਣਾ। ਫਿਰ ਉਹਦੇ 'ਤੇ ਉਹ ਰਿਸਰਚ ਕਰਦੇ ਆ ਵੀ ਕਿਹੜੀ ਕਿਹੜੀ ਦਵਾਈ ਦੀ ਲੋੜ ਹੈ।
ਓਕੇ।
ਹਾਂਜੀ।
ਸੋ ਜਿਹੜੀ ਬੇਟੀ ਦਾ ਪਾਇਲਟ ਬਣਨ ਦਾ ਸੁਪਨਾ ਸੀ, ਉਹ ਵੀ ਮੈਂ ਜ਼ਰੂਰ ਕਿੱਸਾ ਜਾਣਨਾ ਚਾਹੂੰਗੀ, ਕਿਸ ਤਰ੍ਹਾਂ ਉਹਨਾਂ ਨੂੰ ਸਕਾਲਰਸ਼ਿਪ ਮਿਲਦੀ ਹੈ, ਕਿਸ
ਉਹ ਉਹ ਛੋਟੀ ਬੇਟੀ ਦਾ ਸੁਪਨਾ ਪਾਇਲਟ ਬਣਨ ਦਾ। ਉਹਨੇ ਕਾਫੀ ਸਟਰਗਲ ਕੀਤੀ ਲਾਈਫ ਦੇ ਵਿੱਚ, ਕਿਉਂਕਿ ਕਿਉਂਕਿ ਜਦੋਂ ਇੱਥੇ ਸਾਡੇ ਕੋਲ ਛੋਟੀ ਹੁੰਦੀ ਸੀ ਤਾਂ ਉਹਨੂੰ ਆਮ ਕਾਰ ਨਹੀਂ ਸੀ ਡਰਾਈਵ ਕਰਦੀ, ਉਹ ਡਰਦੀ ਰਹਿੰਦੀ ਸੀ।
ਕਮਰਸ਼ੀਅਲ ਨਹੀਂ, ਸ਼ੌਕੀਆ।
ਅਸੀਂ ਉਹਨੂੰ ਕਈ ਵਾਰ ਮਜ਼ਾਕ ਕਰਨਾ ਵੀ ਰੂਪ, ਤੈਨੂੰ ਤਾਂ ਸਕੂਲ ਜਾਣ ਵਾਸਤੇ ਸਕੂਟਰ 'ਤੇ ਡਰਾਈਵਰ ਰੱਖ ਕੇ ਦੇਣਾ ਪੈਣਾ, ਵੀ ਤੂੰ ਤਾਂ ਐਕਟਿਵਾ ਸਕੂਟਰ ਵੀ ਨਹੀਂ ਚਲਾਉਂਦੀ। ਉੱਥੇ ਜਾ ਕੇ ਉਹਨੇ ਕਾਰ ਸਿੱਖੀ। ਫਿਰ ਉਹਦੇ ਮਨ ਦੇ ਵਿੱਚ ਆਇਆ ਵੀ ਮੈਂ ਕਾਰ ਵੀ ਚਲਾ ਸਕਦੀ ਹਾਂ ਅਤੇ ਵੀ ਮੈਂ ਹੁਣ ਜਹਾ ਜਹਾਜ਼ ਦਾ ਲਾਇਸੈਂਸ ਲੈਣਾ। ਉਹਨੇ ਟ੍ਰੇਨਿੰਗ ਸ਼ੁਰੂ ਕੀਤੀ ਅਤੇ ਜਦੋਂ ਉਹਨੂੰ ਮੈਡੀਸਨ ਦੀ ਇੱਥੇ ਮੈਡੀਕਲ 'ਚ ਐਡਮਿਸ਼ਨ ਮਿਲ ਗਈ ਅਤੇ ਫਿਰ ਉਹਨੇ ਉਹ ਛੱਡਤੀ ਸੀ ਵੀ ਚਲੋ ਉਹਦੇ ਕੁਛ ਚਾਰਜ ਜ਼ਿਆਦਾ ਸੀ, ਪੈਸੇ ਜ਼ਿਆਦਾ ਪੈਂਦੇ ਸੀ।
ਪੈਸੇ ਤਿੰਨ ਸੌ ਡਾਲਰ ਪਰ ਆਵਰ।
ਅਤੇ ਪਰ ਆਵਰ ਸੀਗਾ। ਉਹਨੇ ਕਿਹਾ ਵੀ ਨਹੀਂ ਡੈਡੀ, ਥੋੜ੍ਹਾ ਜ਼ਿਆਦਾ ਮਹਿੰਗਾ ਕੋਰਸ ਆ ਇਹ, ਵੀ ਮੈਂ ਹਜੇ ਨਹੀਂ ਕਰਨਾ, ਵੀ ਇੱਕ ਵਾਰ ਮੈਂ ਮੈਡੀਕਲ ਕਰਕੇ ਪੀ ਐਚ ਡੀ ਕਰਕੇ ਫਿਰ ਕਰੇ ਕਰੂੰਗੀ। ਪਰ ਜਦੋਂ ਹੁਣ ਕਿਲੀਮੰਜਾਰੋ ਗਈ ਆ, ਸਰ ਕਰਕੇ ਆਈ ਆ, ਅਤੇ ਉਹ ਕੰਪਨੀ ਨੂੰ ਪਤਾ ਲੱਗਿਆ ਵੀ ਰੂਪਲੀਨ ਕੌਰ ਨੇ ਕਿਲੀਮੰਜਾਰੋ ਦੀ ਪਹਾੜੀ ਸਰ ਕੀਤੀ ਹੈ, ਅਤੇ ਉਹਨੇ ਫਿਰ ਬੁਲਾ ਕੇ ਇਹਨੂੰ ਸਕੋ ਉਹ ਸਾਰੀ ਸਕਾਲਰਸ਼ਿਪ ਦਿੱਤੀ ਹੈ ਟੋਟਲੀ। ਉਹ ਕਹਿੰਦਾ ਤੂੰ ਪਾਇਲਟ ਦਾ ਕੋਰਸ ਕਰ ਟੋਟਲੀ ਫਰੀ, ਵੀ ਅਸੀਂ ਤੈਨੂੰ ਤੈਨੂੰ ਸਿਖਾਵਾਂਗੇ। ਉਹਨਾਂ ਨੇ ਨਾਲ ਨਾਲ ਉਹ ਵੀ ਕਰਨਾ।
ਸੋ ਅਸੀਂ ਹਮੇਸ਼ਾ ਦੇਖਦੇ ਹਾਂ ਹਰ ਕਿਸੇ 'ਚ ਜਨੂੰਨ ਹੁੰਦਾ ਕੁਛ ਨਾ ਕੁਛ ਕਰਨ ਦਾ, ਪਰ ਇੱਕ ਬੰਦੇ ਦੇ ਇੰਨੇ ਜ਼ਿਆਦਾ ਇੰਟਰਸਟ ਹੁੰਦੇ ਨੇ, ਪਾਇਲਟ ਵੀ ਬਣਨਾ ਹੈ, ਪਹਾੜੀਆਂ 'ਤੇ ਉੱਚੀ ਯਾਤਰਾ ਵੀ ਕਰਨੀ ਹੈ, ਅੰਡਰ ਵਾਟਰ ਜਾ ਕੇ ਫੋਟੋਗ੍ਰਾਫੀ ਵੀ ਕਰਨੀ ਹੈ। ਸੋ ਉਹ ਵੀ ਬੜਾ ਦਿਲਚਸਪ ਕਿੱਸਾ ਹੈ, ਉਹ ਵੀ ਅਸੀਂ ਇਹਨਾਂ ਦੇ ਪੇਰੈਂਟਸ ਤੋਂ ਜ਼ਰੂਰ ਜਾਣਾਂਗੇ ਕਿ ਅੰਡਰ ਵਾਟਰ ਜਾ ਕੇ ਕਿਸ ਤਰ੍ਹਾਂ ਤੁਹਾਡੀ ਬੇਟੀ ਨੇ ਫੋਟੋਗ੍ਰਾਫੀ ਕੀਤੀ, ਫਿਰ ਕਿਸ ਤਰ੍ਹਾਂ ਪਹੁੰਚੇ, ਇਹਦੇ ਲਈ ਵੀ ਉਹਨਾਂ ਨੇ ਕੋਈ ਖਾਸ ਰਿਸਰਚ ਕੀਤੀ ਸੀ?
ਹਾਂ, ਰਿਸਰਚ ਕਰਕੇ ਗਈਆਂ ਸੀ ਉਹ। ਐਕਚੁਅਲੀ ਜਿਵੇਂ ਤੁਹਾਨੂੰ ਦੱਸਿਆ ਪਹਿਲਾਂ ਵੀ ਮੈਂ ਦੱਸਦੀ ਨਹੀਂ, ਮੈਨੂੰ ਕਰਕੇ ਹੀ ਦੱਸਦੀ ਹੈ। ਉੱਥੇ ਗਈ, ਉੱਥੇ ਜਾ ਕੇ ਦੱਸਿਆ ਅਤੇ ਫਿਰ ਬਾਅਦ 'ਚ ਵੀ ਉਹਨੇ ਕਿੱਸਾ ਮੈਨੂੰ ਸਾਰਾ ਸੁਣਾਇਆ ਵੀ ਡੈਡੀ ਮੈਂ ਸਮੁੰਦਰ 'ਚ ਨੀਚੇ ਤੱਕ ਗਈ, ਉੱਥੇ ਵੀਡੀਓ ਕੈਮਰਾ ਲੈ ਗਈ। ਪਹਿਲਾਂ ਤਾਂ ਮੈਂ ਵੀਡੀਓ ਕੈਮਰਾ ਪਰਚੇਜ ਕੀਤਾ, ਕਾਫੀ ਮਹਿੰਗਾ ਸੀ ਉਹ, ਕਿਉਂਕਿ ਆਮ ਤੌਰ 'ਤੇ ਪੇਰੈਂਟਸ ਇੰਨੀਆਂ ਮਹਿੰਗੀਆਂ ਚੀਜ਼ਾਂ ਲੈਣ ਦੀ ਪਰਮਿਸ਼ਨ ਨਹੀਂ ਦਿੰਦੇ, ਪਰ ਫਿਰ ਵੀ ਉਹਨੇ ਕੀਤਾ ਅਤੇ ਜਾ ਕੇ ਜਦੋਂ ਗਈ ਨੀਚੇ ਅਤੇ ਕਿਸੇ ਨਾ ਕਿਸੇ ਤਰੀਕੇ ਉਹਦੇ ਕੋਲੋਂ ਕੈਮਰਾ ਹੱਥ 'ਚੋਂ ਛੁੱਟ ਗਿਆ।
ਅਤੇ ਜਦੋਂ ਕੈਮਰਾ ਛੁੱਟ ਗਿਆ ਅਤੇ ਉਹ ਇੰਨਾ ਬੱਚੇ ਨੂੰ ਹੁੰਦਾ ਨਹੀਂ ਹੈ ਵੀ ਇੰਨਾ ਟਾਈਮ ਲੱਗ ਕੇ ਥੱਲੇ ਉਹ ਚਲੋ ਉੱਪਰ ਆ ਗਈ, ਬਾਹਰ ਆਈ ਤਾਂ ਉਹਨੇ ਉੱਥੇ ਦੱਸਿਆ ਵੀ ਮੇਰਾ ਕੈਮਰਾ ਨੀਚੇ ਰਹਿ ਗਿਆ। ਫਿਰ ਉਹਨੂੰ ਹੋਰ ਜਿਹੜੇ ਸੀਗੇ ਨਾਲ ਡਾਈਵ ਕਰਦੇ ਸੀ, ਉਹਨਾਂ ਨੂੰ ਕੈਮਰਾ ਮਿਲਿਆ, ਫਿਰ ਕੱਢ ਕੇ ਲੈ ਕੇ ਆਇਆ ਥੱਲੇ, ਫਿਰ ਲਿਆ ਕੇ ਉਹਨੂੰ ਦਿੱਤਾ ਵੀ ਆਹ ਜੀ ਤੁਹਾਡਾ ਕੈਮਰਾ ਥੱਲੇ ਰਹਿ ਗਿਆ ਸੀਗਾ। ਅਤੇ ਇਸ ਤਰ੍ਹਾਂ ਫਿਰ ਮੈਨੂੰ ਕਰਕੇ ਹੀ ਦੱਸਦੀ ਹੈ, ਪਹਿਲਾਂ ਨਹੀਂ ਦੱਸਦੀ ਹੈ, ਕਿਉਂਕਿ ਉਹਨੂੰ ਇਹ ਹੁੰਦਾ ਮੇਰੇ ਡੈਡੀ ਰੋਕ ਨਾ ਦੇਣ।
ਓਕੇ ਓਕੇ। ਹਾਂ, ਸੋ ਸਰ
ਅਤੇ ਅਸੀਂ ਬਾਅਦ ਦੇ ਵਿੱਚ ਉਹਨੂੰ ਪ੍ਰਾਊਡ ਫੀਲ ਕਰਦੇ ਹਾਂ ਜਦੋਂ ਕਰ ਲੈਂਦੀਆਂ ਨੇ, ਫਿਰ ਸਾਨੂੰ ਬਹੁਤ ਜ਼ਰੂਰ ਖੁਸ਼ੀ ਹੁੰਦੀ ਆ ਔਰ ਮਾਣ ਵੀ ਮਹਿਸੂਸ ਕਰਦੇ ਹਾਂ ਵੀ ਬੱਚੇ ਕਰ ਰਹੇ ਆ। ਅਤੇ ਸਾਨੂੰ ਫਿਰ ਹੁੰਦਾ ਐਤਕੀ ਜਦੋਂ ਕਿਲੀਮੰਜਾਰੋ ਗਈ ਆ ਤਾਂ ਉਸ ਤੋਂ ਬਾਅਦ ਤਾਂ ਫਿਰ ਮੇਰਾ ਹੌਸਲਾ ਮੇਰਾ ਹੀ ਖੁੱਲ੍ਹ ਗਿਆ ਵੀ ਚਲੋ ਕੋਈ ਗੱਲ ਨਹੀਂ, ਬੱਚੇ ਕਰਦੇ ਤਾਂ ਕਰਨ ਦਿਓ, ਵੀ ਇਹਨਾਂ ਨੂੰ ਕਰ ਸਕਦੇ ਆ। ਪਹਿਲਾਂ ਜ਼ਰੂਰ ਡੈਡੀ ਨੂੰ ਡਰ ਲੱਗਦਾ ਹੁੰਦਾ, ਬੱਚਿਆਂ ਨੂੰ ਪੇਰੈਂਟਸ ਨੂੰ ਡਰ ਲੱਗਦਾ ਵੀ ਯਾਰ ਬੱਚੇ ਕਿਤੇ ਕੋਈ ਨੁਕਸਾਨ ਨਾ ਹੋ ਜੇ, ਕੋਈ ਇਹੋ ਜਿਹੀ ਰਿਸਕ ਨਾ ਲੈਣਾ ਪਵੇ। ਪਰ ਹੁਣ ਉਹ ਇੰਨਾ ਰਿਸਕ ਲੈ ਕੇ ਇੰਨੀ ਦੀ ਕਰ ਚੁੱਕੀਆਂ ਨੇ ਅਤੇ ਹੁਣ ਸਾਨੂੰ ਕੋਈ ਮਤਲਬ ਲੱਗਦਾ ਨਹੀਂ ਹੈ। ਸਾਨੂੰ ਲੱਗਦਾ ਵੀ ਹੁਣ ਬੱਚੇ ਸਾਡੇ ਕਰ ਸਕਦੇ ਆ, ਕਰਨ ਦਿਓ, ਕੋਈ ਗੱਲ ਨਹੀਂ, ਉਹਨਾਂ ਨੂੰ ਜ਼ਿੰਦਗੀ 'ਚ ਗਾਹਾਂ ਜਾਣ ਦਿਓ, ਜੋ ਜੋ ਚਾਹੁੰਦੇ ਕਰਨ।
ਸੋ ਹੁਣ ਕੀ ਪਲਾਨਸ ਨੇ ਉਹਨਾਂ ਦੇ ਅੱਗੇ, ਕਿੱਥੇ ਜਾਣਾ ਦੀ ਇੱਛਾ ਹੈ ਹੁਣ ਦੁਬਾਰਾ, ਕਿਹੜਾ ਰਿਕਾਰਡ ਨਵਾਂ ਬਣਾਉਣ ਦੇ ਬਾਰੇ ਉਹਨਾਂ ਨੇ ਸੋਚਿਆ ਹੈ ਔਰ ਅੱਜ ਤੱਕ ਕਿੰਨੇ ਰਿਕਾਰਡ ਬਣਾ ਚੁੱਕੇ ਨੇ, ਇਹ ਵੀ ਮੈਂ ਜ਼ਰੂਰ ਜਾਣਨਾ ਚਾਹੂੰਗੀ।
ਦੇਖੋ, ਪਹਿਲਾਂ ਉਹਨਾਂ ਨੇ ਜਦੋਂ ਵੀ ਮੈਂ ਜਾਂਦਾ ਨਾ, ਮੈਨੂੰ ਜ਼ਰੂਰ ਘੁਮਾਉਣ ਲੈ ਕੇ ਜਾਂਦੀਆਂ ਨੇ ਅਮਰੀਕਾ ਦੇ ਵਿੱਚ, ਮਤਲਬ ਕਿ ਜੰਗਲਾਂ 'ਚ ਘੁਮਾਉਣਾ ਚੰਗੇ ਅਤੇ ਉਹ ਜਹਾਜ਼ 'ਚੋਂ ਉਹਨੇ ਪਹਿਲਾਂ ਡਾਈਵ ਕੀਤਾ ਪੰਜ ਹਜ਼ਾਰ ਫੁੱਟ ਦੀ ਉਚਾਈ ਤੋਂ ਪੈਰਾਸ਼ੂਟ ਨਾਲ ਅਤੇ ਸਕਾਈ ਡਾਈਵਿੰਗ ਕੀਤੀ।
ਕੈਂਪਿੰਗ ਕਰਨੀ, ਸਕਾਈ ਡਾਈਵਿੰਗ।
ਅਤੇ ਫਿਰ ਜਦੋਂ ਮੈਨੂੰ ਲਿਜਾਂਦੀਆਂ ਨੇ ਤਾਂ ਉੱਥੇ ਪਹਾ ਹਮੇਸ਼ਾ ਉਹਨਾਂ ਨੂੰ ਹੁੰਦਾ ਵੀ ਆਪਾਂ ਜੰਗਲਾਂ 'ਚ ਜਾਣਾ, ਉੱਥੇ ਖਤਰਨਾਕ ਜਾਨਵਰ ਦੇਖਣੇ ਆ, ਉਹਨਾਂ ਨਾਲ ਉਹਨਾਂ ਨੂੰ ਕਿਵੇਂ ਆਪਾਂ ਦੇਖਣਾ, ਨੇੜੇ ਜਾਣਾ, ਕੋਸ਼ਿਸ਼ ਕਰਨੀ ਵੀ ਉਹਨੂੰ ਅਸੀਂ ਨੇੜੇ ਜਾ ਕੇ ਦੇਖੀਏ ਅਤੇ ਫੋਟੋਗ੍ਰਾਫੀ ਕਰਨੀ।
ਹੂੰ
ਹੁਣ ਮੈਨੂੰ ਪਿੱਛੇ ਜਿਹੇ ਉਹਨੇ ਲਾਇਨ ਦੀਆਂ ਫੋਟੋਆਂ ਭੇਜੀਆਂ, ਜਾ ਕੇ ਉਹਨਾਂ ਨੂੰ ਕੈਚ ਕੀਤਾ ਵੀ ਕਿੱਥੇ ਕਿੱਥੇ ਬੈਠੇ ਆ, ਕਿਵੇਂ ਕਿਵੇਂ ਆ। ਉਹਨੂੰ ਇਹ ਇਹੋ ਜਿਹੇ ਰਿਸਕ ਲੈਣ ਦਾ ਸ਼ੌਕ ਆ ਵੀ ਉਹ ਰਿਸਕ ਲੈਣੇ ਆ ਜ਼ਿੰਦਗੀ ਦੇ ਵਿੱਚ।
ਜ਼ਰੂਰ ਮੈਮ ਕੁਛ ਦਿਖਾ ਰਹੇ ਨੇ ਮੈਮ, ਜ਼ਰੂਰ ਅਸੀਂ ਵਿਊਅਰਸ ਨੂੰ ਵੀ ਦਿਖਾਉਣਾ ਚਾਹਾਂਗੇ।
ਮਾਊਂਟ ਰੇਨੀਅਰ 'ਤੇ ਵੀ ਗਈਆਂ ਸੀ, ਪਰ ਲੇਕਿਨ ਉਹ ਵਿੱਚ ਉਹਨਾਂ ਨੂੰ ਕਰੋਨਾ ਹੋ ਗਿਆ ਸੀ, ਤਾਂ ਕਰਕੇ ਉਹਨਾਂ ਨੂੰ ਵਾਪਸ ਆਉਣਾ ਪਿਆ ਫਿਰ।
ਓਕੇ ਓਕੇ ਜੀ। ਸੋ ਮੈਂ ਕੈਮਰਾਮੈਨ ਨੂੰ ਕਹੂੰਗੀ ਕਿ ਇੱਕ ਵਾਰ ਇਹ ਜ਼ਰੂਰ ਤਸਵੀਰਾਂ ਜਿਹੜੀਆਂ ਥੋੜ੍ਹੀਆਂ ਕਲੋਜ਼ਲੀ ਦਿਖਾਈਆਂ ਜਾਣ ਕਿ ਇਹ ਤਸਵੀਰਾਂ ਉਹਨਾਂ ਦੇ ਮਦਰ ਦੇ ਵੱਲੋਂ ਦਿਖਾਈਆਂ ਜਾ ਰਹੀਆਂ ਨੇ।
ਇਹ ਫਿਰ ਨਹੀਂ, ਉੱਪਰ ਪਹੁੰਚ ਨਹੀਂ ਸਕੇ, ਕਰੋਨਾ ਹੋ ਗਿਆ ਸੀ ਫਿਰ ਉਹ ਜਦੋਂ ਪ੍ਰੋਬਲਮ ਆਈ।
ਅੱਛਾ, ਇੱਥੇ ਜਾ ਆਈਆਂ। Okay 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 okay. So Covid ਕਰਕੇ ਉੱਪਰ ਨਹੀਂ ਪਹੁੰਚ ਸਕੀਆਂ, ਪਰ ਇੱਥੇ ਜਾਣ ਦੀ ਇੱਛਾ ਜ਼ਰੂਰ ਹੈ। ਸੋ ਮੈਮ, ਅੱਗੇ ਉਹਨਾਂ ਦੇ ਕੀ ਹੋਰ ਪਲਾਨਸ ਨੇ? ਕੁਛ ਤੁਹਾਡੇ ਨਾਲ ਡਿਸਕਸ ਕਰਦੇ ਨੇ ਕਿ ਫਾਦਰ ਨੇ ਤਾਂ ਚਲੋ ਫਾਦਰ ਇਮੋਸ਼ਨਲ ਹੋ ਜਾਂਦੇ ਨੇ, ਫਾਦਰ ਨੂੰ ਨਹੀਂ ਦੱਸਣਾ, ਮਦਰ ਨੂੰ, ਮਾਂ ਧੀ ਦਾ ਇੱਕ ਅਲੱਗ ਹੀ ਰਿਸ਼ਤਾ ਹੁੰਦਾ। ਸੋ ਤੁਹਾਡੇ ਨਾਲ ਕੁਛ ਉਹਨਾਂ ਨੇ ਸ਼ੇਅਰ ਕੀਤਾ ਹੋਵੇ?
ਹਜੇ ਪਹਾੜੀ ਤਾਂ ਨਹੀਂ ਡਿਸਾਈਡ ਹੋਰ ਕਿਹੜੀ 'ਤੇ ਜਾਣਾ, ਕਿਉਂਕਿ ਐਵਰੈਸਟ ਉਹਨਾਂ ਦਾ ਡੈਡੀ ਨੇ ਕਿਹਾ ਤਾਂ ਸੋਚਿਆ, ਪਰ ਉਹਦੀ ਹਜੇ ਕਹਿੰਦੀ ਸਹੀ ਇੱਕ ਲੱਖ ਟ੍ਰੇਨਿੰਗ ਫੀਸ ਹੈ ਜਾਣ ਲਈ।
ਓਕੇ ਜੀ।
ਔਰ ਮਿਨੀਮਮ ਵੀ ਜਿਹੜੀ ਕੰਪਨੀ ਹੈ ਸਭ ਤੋਂ ਘੱਟ ਵਾਲੀ, ਉਹ ਵੀ ਸੱਠ ਹਜ਼ਾਰ ਡਾਲਰ ਹੈ। ਅਤੇ ਕਹਿੰਦੀ ਉਹ ਤਾਂ ਹਜੇ ਥੋੜ੍ਹਾ ਟਾਈਮ ਲਾਂਗੇ, ਹੋਰ ਕੋਈ ਹੋਰ ਦੇਖ ਰਹੀ ਹੈ, ਦੇਖੋ ਕੀ ਬਣਦਾ।
ਸੋ ਮੈਮ, ਤੁਹਾਨੂੰ ਕਿਸ ਤਰ੍ਹਾਂ ਹੌਸਲਾ ਪੈ ਗਿਆ ਕਿ ਕੁੜੀਆਂ ਇੰਨੇ ਇੰਨੇ ਵੱਡੇ ਕੰਮ ਕਰਨਾ ਚਾਹ ਰਹੀਆਂ ਨੇ ਔਰ ਕਰ ਵੀ ਰਹੀਆਂ ਨੇ, ਕਿਉਂਕਿ ਮਾਂ ਦਾ ਦਿਲ ਤਾਂ ਬਹੁਤ ਹੀ ਸੈਂਸਿਟਿਵ ਹੁੰਦਾ ਆਪਣੇ ਬੱਚਿਆਂ ਨੂੰ ਲੈ ਕੇ?
ਹਾਂ, ਮੈਂ ਪਹਿਲਾਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੇ ਹਰਸ਼ ਵੀ ਇੰਨੇ ਉੱਪਰ ਜਾਓਗੇ, ਤੁਸੀਂ ਇਕੱਲੇ ਹੋ, ਦੋ ਤਿੰਨ ਜਾਣੇ ਹੀ ਹੋਵੋਗੇ, ਅਤੇ ਜੇ ਕੋਈ ਪ੍ਰੋਬਲਮ ਆ ਜਾਏ, ਪੈਰ ਸਲਿੱਪ ਹੋ ਜਾਏ, ਕੁਛ ਹੋ ਜਾਏ, ਕੁਛ ਵੀ ਐਕਸੀਡੈਂਟ ਹੋ ਸਕਦਾ ਇਹੋ ਜਿਹੀ ਜਗ੍ਹਾ 'ਤੇ। ਅਤੇ ਉਹ ਕਹਿੰਦੀ ਮੰਮੀ ਪਰ ਇਹ ਇਸ ਤਰ੍ਹਾਂ ਸੋਚਣਾ ਕਿ ਕਿੰਨ ਇਸ ਧਰਤੀ ਦੇ ਉੱਤੇ ਉਹੋ ਜਿਹੀ ਜਗ੍ਹਾ ਜਿੱਥੇ ਦੋ ਚਾਰ ਬੰਦੇ ਜਾਂ ਦਸ ਬੰਦੇ ਹੀ ਦੇਖਦੇ ਆ, ਉਹਨਾਂ 'ਚ ਨਾਮ ਆਉਣਾ ਕਹਿੰਦੀ ਵੱਡੀ ਗੱਲ ਹੁੰਦੀ ਹੈ। ਕਹਿੰਦੀ ਊਂ ਤਾਂ ਜੰਮਦੇ ਔਰ ਆਉਂਦੇ ਜਾਂਦੇ ਰਹਿੰਦੀ ਦੁਨੀਆ, ਵੀ ਕੁਛ ਇਹੋ ਜਿਹਾ ਚਾਹੁੰਦੀ ਹਾਂ ਜਿਹੜਾ ਸਪੈਸ਼ਲ ਹੋਏ, ਵੀ ਅਸੀਂ ਕਹਿ ਸਕੀਏ ਵੀ ਉਹ ਜਗ੍ਹਾ ਕਿਸੇ ਨੇ ਨਹੀਂ ਦੇਖੀ, ਅਸੀਂ ਦੇਖੀ ਹੈ।
ਹੂੰ
ਅਤੇ ਬਸ ਉਹਦੇ ਤੋਂ ਹੀ ਫਿਰ ਮੈਨੂੰ ਵੀ ਲੱਗਿਆ ਵੀ ਚੱਲ ਠੀਕ ਹੈ, ਬੱਚੇ ਦਾ ਸ਼ੌਕ ਹੈ ਅਤੇ ਹਿੰਮਤ ਕਰ ਰਹੀਆਂ ਨੇ ਤਾਂ ਚਲੋ ਅੱਛੀ ਗੱਲ ਹੈ।
ਸੋ ਸਰ, ਫਾਦਰ ਹੋਣ ਦੇ ਨਾਤੇ ਤੁਸੀਂ ਉਹਨਾਂ ਪੇਰੈਂਟਸ ਨੂੰ, ਉਹਨਾਂ ਬੱਚਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਕਿਉਂਕਿ ਕੁੜੀਆਂ ਜ਼ਿਆਦਾਤਰ ਵਾਂਝੀਆਂ ਰਹਿ ਜਾਂਦੀਆਂ ਨੇ ਆਪਣੇ ਪੇਰੈਂਟਸ ਦੀ ਸਪੋਰਟ ਦੇ, ਸੋ ਅੱਗੇ ਨਹੀਂ ਵੱਧ ਪਾਉਂਦੀਆਂ। ਟੈਲੈਂਟ ਬਹੁਤ ਆਪਣੇ ਪੰਜਾਬ ਦੇ ਵਿੱਚ, ਲੇਕਿਨ ਉਹਨੂੰ ਪਲੈਟਫਾਰਮ ਨਹੀਂ ਮਿਲਦਾ, ਮੁਕਾਮ ਨਹੀਂ ਮਿਲਦਾ, ਸਪੋਰਟ ਨਹੀਂ ਮਿਲਦੀ। ਸੋ ਉਹਨਾਂ ਲੋਕਾਂ ਦੇ ਲਈ ਤੁਹਾਡਾ ਕੀ ਸੁਨੇਹਾ ਬੀਇੰਗ ਅ ਫਾਦਰ?
ਦੇਖੋ, ਮੈਂ ਤਾਂ ਜਿਹਨੂੰ ਵੀ ਮਿਲਦਾ ਹਰੇਕ ਨੂੰ ਇਹੀ ਕਹਿਣਾ ਵੀ ਨਹੀਂ, ਬੱਚਿਆਂ ਨੂੰ ਪੜ੍ਹਾਓ, ਖੁੱਲ੍ਹੀ ਛੁੱਟੀ ਦਿਓ, ਉਹਨਾਂ ਨੂੰ ਆਜ਼ਾਦੀ ਦਿਓ ਤਾਂ ਕਿ ਕੁਛ ਕਰ ਸਕਣ, ਜੋ ਉਹਨਾਂ ਦੇ ਮਨ 'ਚ ਆ ਉਹ ਕਰ ਸਕਣ। ਉਹਨਾਂ ਰੋਕ ਰੋਕ ਟੋਕ ਨਹੀਂ ਚਾਹੀਦੀ ਹੈ ਵੀ ਤੂੰ ਆਹ ਨਹੀਂ ਕਰਨਾ, ਤੂੰ ਇੱਥੇ ਨਹੀਂ ਜਾਣਾ, ਤੂੰ ਉੱਥੇ ਨਹੀਂ ਜਾਣਾ। ਨਹੀਂ, ਉਹਨਾਂ ਦੇ ਜੋ ਮਨ 'ਚ ਆ ਉਹਨੂੰ ਕਰਨ ਦਿਓ। ਅਤੇ ਸਟੱਡੀ ਕਰਨ ਬਾਹਰ ਜਾਣਾ ਅਮਰੀਕਾ ਜਾਣ ਦਿਓ, ਕੈਨੇਡਾ ਜਾਣਾ ਜਾਣ ਦਿਓ। ਉਹਨਾਂ ਕੋਲ ਉੱਥੇ ਜਾ ਕੇ ਵੀ ਆਪਦੇ ਮਨ ਚਾਹੀ ਗੱਲ ਕਰਨ ਜਿਹੜੀ ਉਹ ਕਰ ਸਕਦੇ, ਜਿੱਥੇ ਤੱਕ ਪਹੁੰਚਣਾ ਚਾਹੁੰਦਾ ਪਹੁੰਚਣ। ਮਤਲਬ ਜਦੋਂ ਅਸੀਂ ਬੱਚੇ ਨੂੰ ਬੰਦਿਸ਼ ਲਾ ਦਿੰਦੇ ਹਾਂ, ਫਿਰ ਬੱਚਾ ਗਾਹਾਂ ਨਹੀਂ ਵੱਧ ਸਕਦਾ, ਅਤੇ ਉਹਦੇ 'ਤੇ ਬੰਦਿਸ਼ ਨਹੀਂ ਲੱਗਣੀ ਚਾਹੀਦੀ, ਉਹਨੂੰ ਸਗੋਂ ਖੁੱਲ੍ਹਾ ਛੱਡ ਦੇਣਾ ਚਾਹੀਦਾ। ਜ਼ਿੰਦਗੀ ਜੋ ਕਰਦਾ ਕਰਨਾ ਦੇਣਾ ਚਾਹੀਦਾ ਤਾਂ ਕਿ ਬੱਚਾ ਗਾਹਾਂ ਵੱਧ ਸਕੇ। ਅਤੇ ਕਿਉਂਕਿ ਮਾਂ ਬਾਪ ਦੇ ਨਾਂ ਨਾਲ ਤਾਂ ਬੱਚਾ ਜੁੜ ਜਾਂਦਾ, ਪਰ ਜਦੋਂ ਬੱਚੇ ਦੇ ਨਾਂ ਨਾਲ ਬਾਪ ਦਾ ਨਾਂ ਜੁੜਦਾ ਨਾ, ਫਿਰ ਅਲੱਗ ਹੀ ਖੁਸ਼ੀ ਹੁੰਦੀ।
Thank you so much sir. So ਇਹ ਸੀ ਜੀ ਸਾਡੇ ਨਾਲ ਕੁਲਵਿੰਦਰ ਸਿੰਘ ਬੈਨੀਪਾਲ ਜੀ, ਉਹਨਾਂ ਦੋ ਬੇਟੀਆਂ ਦੇ ਫਾਦਰ, ਜਿਨ੍ਹਾਂ ਨੇ ਨਾਮ ਰੌਸ਼ਨ ਕੀਤਾ ਪੂਰੇ ਲੁਧਿਆਣਾ ਦਾ ਹੀ ਨਹੀਂ ਬਲਕਿ ਪੂਰੇ ਪੰਜਾਬ ਦਾ, ਵਰਲਡ ਦਾ ਨਾਮ ਜਿਹੜਾ ਉਹਨਾਂ ਨੇ ਰੌਸ਼ਨ ਕੀਤਾ ਹੈ ਇੰਨੇ ਵੱਡੇ ਵੱਡੇ ਰਿਕਾਰਡ ਸੈੱਟ ਕਰਕੇ। ਸੋ ਉਹਨਾਂ ਦੇ ਰਿਕਾਰਡਸ ਜਿਹੜੇ ਹੋਣਗੇ, ਅਸੀਂ ਜ਼ਰੂਰ ਤੁਹਾਨੂੰ ਇੰਟਰਵਿਊ ਦੇ ਦੌਰਾਨ ਫਲੈਸ਼ਸ, ਹਾਈਲਾਈਟਸ ਦਿਖਾਵਾਂਗੇ ਨਾਲ ਨਾਲ, ਕਿੱਥੇ ਕਿੱਥੇ ਉਹ ਜਾ ਕੇ ਆਏ ਨੇ, ਕੀ ਕੀ ਉਹਨਾਂ ਨੇ ਰਿਕਾਰਡਸ ਜਿਹੜੇ ਨੇ ਸੈੱਟ ਕੀਤੇ ਨੇ। ਤੇ ਹਰ ਕਿਸੇ ਕੁੜੀ ਨੂੰ, ਹਰ ਕਿਸੇ ਪੇਰੈਂਟ ਨੂੰ ਸਪੋਰਟ ਕਰਨਾ ਚਾਹੀਦਾ, ਕਿਉਂਕਿ ਟੈਲੈਂਟ ਬਹੁਤ ਹੈ ਲੇਕਿਨ ਉਹ ਪਲੈਟਫਾਰਮ ਤੋਂ ਵਾਂਝੀਆਂ ਰਹਿ ਜਾਂਦੀਆਂ ਨੇ, ਸਪੋਰਟ ਤੋਂ ਵਾਂਝੀਆਂ ਰਹਿ ਜਾਂਦੀਆਂ। ਜਿਸ ਤਰ੍ਹਾਂ ਸਰ ਨੇ ਦੱਸਿਆ ਕਿ ਬੱਚਿਆਂ ਨੂੰ ਜੋ ਹੈ ਹਮੇਸ਼ਾ ਖੁੱਲ੍ਹੇ ਛੱਡ ਦੇਣਾ ਚਾਹੀਦਾ, ਕਿਉਂਕਿ ਜਿੰਨਾ ਅਸੀਂ ਉਹਨਾਂ ਨੂੰ ਬੰਨ੍ਹ ਕੇ ਰੱਖਦੇ ਹਾਂ ਉਨਾ ਹੀ ਉਹ ਭੱਜਦੇ ਨੇ ਔਰ ਕੁਛ ਵਧੀਆ ਨਹੀਂ ਕਰਦੇ। ਸੋ ਉਹਨਾਂ ਨੂੰ ਵਧੀਆ ਕਰਨ ਦੇ ਲਈ ਉਹਨਾਂ ਨੂੰ ਖੁੱਲ੍ਹਾ ਛੱਡਣਾ ਪਏਗਾ ਕੁਛ ਕ੍ਰੀਏਟਿਵ ਕਰਨ ਦੇ ਲਈ, ਕਿਉਂਕਿ ਕ੍ਰੀਏਟਿਵ ਮਾਈਂਡ ਉਦੋਂ ਹੀ ਕੰਮ ਕਰਦਾ ਜਦੋਂ ਅਸੀਂ ਉਹਨਾਂ ਨੂੰ ਬਿਲਕੁਲ ਓਪਨਲੀ ਛੱਡ ਦਿੰਦੇ ਹਾਂ।
ਸੋ ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਅਨਿਲ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ TV, Ludhiana.
All World Open Challenge, seventeen time gold medalist R K ਤਾਂਤਰਿਕ। ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ 'ਚ ਸਮਾਧਾਨ। Free, free, free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤਿਰਾਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਚੱਤਰ, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।